ਜਿਹ ਸਿਮਰਤ ਪਤਿਤ ਉਦਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਜਿੱਥੇ ਵੱਖ-ਵੱਖ ਨਗਰਾਂ ਦੇ ਵਿੱਚ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹ ਸ਼ਤਾਬਦੀ ਸਮਾਰੋਹ ਚੱਲ ਰਹੇ ਆ, ਤੇ ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਨਾਂ ਤੇ ਪਵਿੱਤਰ ਖਾਲਸਾ ਕਾਲਜ ਵਿਖੇ ਵੀ ਇਹ ਮਹਾਨ ਗੁਰਮਤਿ ਦਾ ਜਿਹੜਾ ਸਮਾਗਮ ਇਹ ਰੱਖਿਆ ਗਿਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਗੁਰਬਾਣੀ ਗਾਇਨ ਤੇ ਫਿਰ ਕੀਰਤਨ ਰੂਪੀ ਪ੍ਰਵਾਹ ਚਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ, ਕਥਾਕਾਰਾਂ ਨੇ ਸਾਂਝ ਪਾਈ। ਸੋ ਮੈਨੂੰ ਵੀ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਕਿ ਸਾਢੇ ਤਿੰਨ ਸੌ ਸਾਲਾ ਸਮਰਪਿਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਮਹਾਨ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਰ੍ਹਾ ਮਨਾ ਰਹੇ ਹਾਂ, ਤੇ ਨਾਲ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੁਰਿਆਈ ਦਿਵਸ ਵੀ ਸਾਢੇ ਤਿੰਨ ਸੌ ਸਾਲਾ ਇਹ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਇਹ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ, ਸਟਾਫ ਨੇ ਹਿੱਸਾ ਲਿਆ, ਉੱਥੇ ਵੱਧ ਚੜ੍ਹ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ। ਸੋ ਮੈਂ ਸਮਝਦਾ ਰੂਰਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਯੋਗਦਾਨ ਪਾ ਰਹੇ ਆ। ਮੈਂ ਸਾਰੇ ਇਲਾਕੇ ਦੀ ਸੰਗਤ ਨੂੰ ਇਸ ਅੱਜ ਇਸ ਮਹਾਨ ਕਾਲਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿੰਦਾ, ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬੁਲੰਦੀਆਂ ਪ੍ਰਾਪਤ ਕਰਨ। ਸੋ ਜਿੱਥੇ ਮੈਂ ਆਪਣੇ ਸਹਿਯੋਗੀ, ਮੇਰੇ ਐਗਜ਼ੈਕਟਿਵ ਦੇ ਮੈਂਬਰ ਸਰਦਾਰ ਰਵਿੰਦਰ ਸਿੰਘ ਅਮਲੋਹ, ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ, ਬੀਬੀ ਹਰਜਿੰਦਰ ਕੌਰ ਜੀ ਸਾਡੇ ਮੈਂਬਰ ਐਸਜੀਪੀਸੀ, ਉਹਨਾਂ ਦੇ ਘਰੋਂ, ਨਾਲ ਸਾਡੇ ਪਰਮਜੀਤ ਸਿੰਘ ਜੀ ਲੱਖੇਵਾਲ, ਉਹਨਾਂ ਦਾ ਧੰਨਵਾਦ ਕਰਦਾ। ਉੱਥੇ ਉਚੇਚੇ ਤੌਰ ਤੇ ਸਕੱਤਰ ਐਜੂਕੇਸ਼ਨ ਸਰਦਾਰ ਸੁਖਮਿੰਦਰ ਸਿੰਘ, ਜਿਹੜੇ ਇਸ ਸਿੱਖਿਆ ਦੇ ਮਹਿਕਮੇ ਨੂੰ ਆਪਣੀ ਪੂਰੀ ਤਨਦੇਹੀ ਦੇ ਨਾਲ ਯੋਗਤਾ ਨਾਲ ਯੋਗਦਾਨ ਪਾ ਰਹੇ ਤੇ ਇੱਥੋਂ ਦੇ ਪ੍ਰਿੰਸੀਪਲ ਸਾਹਿਬਾਂ ਬੀਬੀ ਰਜਿੰਦਰ ਕੌਰ ਜੀ ਤੇ ਸਮੁੱਚੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਇੱਥੇ ਆਪਾਂ ਹਾਲ ਦੇ ਵਿੱਚ ਬੈਠੇ ਹਾਂ, ਸੰਤ ਬਾਬਾ ਪਿਆਰ ਪਿਆਰਾ ਸਿੰਘ ਜੀ ਮੀਟਿੰਗ ਹਾਲ। ਇਹ ਇੱਥੋਂ ਦੀ ਪੰਚਾਇਤ ਨੇ, ਮੈਂ ਪਿਛਲੀ ਵਾਰੀ ਜਦੋਂ ਆਇਆ ਉਦੋਂ ਕੰਧਾਂ ਖੜ੍ਹੀਆਂ ਸੀ। ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ। ਇਹਨਾਂ ਦਾ, ਨਗਰ ਪੰਚਾਇਤ ਦਾ ਅਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਅੱਗੋਂ ਵੀ ਇੱਥੇ ਹੋਸਟਲ ਦੀ ਜਿਹੜੀ ਉਹ ਕਾਰ ਸੇਵਾ ਰੂਪੀ ਮਹਾਂਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ। ਨਾਲ ਦੀ ਨਾਲ ਸਤਿਗੁਰਾਂ ਨੇ ਹੋਰ ਕਿਰਪਾ ਕੀਤੀ, ਇੱਕ ਵਿਰਸਾ ਘਰ ਉਹ ਵੀ ਹਾਲ ਦੇ ਰੂਪ ਦੇ ਵਿੱਚ ਉਹਦੀ ਵੀ ਸੇਵਾ ਜਾਰੀ ਆ। ਉਹ ਕਾਮਨਾ ਕਰਦਾ ਇਹ ਕਾਲਜ ਜਿੱਥੇ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਯੋਗਦਾਨ ਪਾਉਂਦਾ, ਉੱਥੇ ਅਕੈਡਮਿਕ ਤੌਰ ਦੇ ਉੱਤੇ ਵੀ ਅਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਵੱਡਾ ਸਤਿਗੁਰੂ ਜੀ ਇਹਨਾਂ ਤੋਂ ਸੇਵਾ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਇੱਕ ਏ ਆਈ ਦੇ ਨਾਲ ਛੇੜਛਾੜ ਹੋ ਰਹੀ ਹੈ ਜਿਹੜੇ ਕਰਕੇ ਧਾਰਮਿਕ ਸਥਾਨ ਦੀ, ਦਰਬਾਰ ਸਾਹਿਬ ਨੂੰ ਫਿਰ ਗਿਆ, ਕੀ ਕੀ ਉਹਦੇ ਬਾਰੇ ਜੀ?
ਦੇਖੋ, ਏ ਆਈ ਇਕੱਲੇ ਦਰਬਾਰ ਸਾਹਿਬ ਨਾਲ ਨਹੀਂ ਹੋ ਰਹੀ। ਇਹ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਉਚੇਚੇ ਤੌਰ ਤੇ, ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਵੀ ਆਏ ਸੀ ਤੇ ਵੱਖ-ਵੱਖ ਸਾਡੇ ਕਾਲਜਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ।
ਜੀ। ਜੀ। ਜੀ।
ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ, ਜਿਹੜੇ ਵਿੱਚ ਲੈਕਚਰਾਰ ਹੋਣਗੇ ਸਾਡੇ ਕਾਲਜਾਂ ਦੇ ਜਿਹੜੇ ਮਾਹਰ ਆ, ਕਿਉਂਕਿ ਏ I R ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਹੀ ਐਜ it is ਹੀ ਇਹ ਜਿਹੜਾ ਚੱਲ ਪੈਂਦਾ।
ਜੀ। ਜੀ।
ਪਰ ਅਸੀਂ ਹੁਣ ਉਹ ਮਾਹਰਾਂ ਦੀ ਟੀਮ ਬਣਾ ਕੇ ਛੇਤੀ ਯਤਨ ਕਰਾਂਗੇ, ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ ਗੁਰਮਤਿ ਦੇ ਤੌਰ ਦੇ ਉੱਤੇ ਵੀ ਅਤੇ ਦੂਸਰੇ ਕਾਰਜਾਂ ਦੇ। ਇੱਕ ਸੰਗਤਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜੇ ਕੋਈ ਇੱਦਾਂ ਦੀ ਪੋਸਟ ਆਉਂਦੀ ਆ ਤਾਂ ਉਹਨੂੰ ਖਤਮ, ਜਿੱਦਾਂ ਕਹਿ ਲਈਏ ਖਤਮ ਕਰਿਆ ਕਰੋ, ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ, ਕਿਉਂਕਿ ਇਹ ਪ੍ਰਾਪਤ ਹੀ ਨਹੀਂ।
ਫਾਰਵਰਡ।
ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ। ਸੋ ਇਹਦੇ ਨੂੰ ਜੇ ਆਪਾਂ ਇੱਦਾਂ ਦਾ ਕਾਰਜ ਕਰਾਂਗੇ ਤਾਂ ਫਿਰ ਮੈਂ ਸਮਝਦਾ ਮੂੰਹ ਵਿੰਗਾ ਹੋ ਜਾਊਗਾ ਉਹਨਾਂ ਦਾ। ਸੋ ਇਹ ਲਈ ਆਈ ਲਈ ਅਸੀਂ ਹੁਣ ਯਤਨਸ਼ੀਲ ਹਾਂ, ਅਗਲਾ ਸਾਡਾ ਟਾਰਗੇਟ ਇਹੋ ਹੀ ਆ।
ਅੱਛਾ ਧਾਮੀ ਸਾਹਿਬ, ਇੱਕ ਇਹ ਹੈ ਵੀ ਜੀ, ਇਹ ਜਿਹੜਾ ਕਾਲਜ ਹੈਗਾ, ਇਹ ਇੱਕੋ ਹੀ ਇਲਾ- ਇਲਾਕੇ ਦੇ ਵਿੱਚ ਕਾਲਜ ਹੈਗਾ। ਇਹਦੇ ਵਿੱਚ ਪੋਸਟ ਗ੍ਰੈਜੂਏਟ ਕਲਾਸਿਸ ਸਿਰਫ ਪੰਜਾਬੀ ਦੀ ਹੈਗੀਆਂ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤਰੱਦਦ ਕਰ ਰਹੇ ਹੈਗੇ ਆ, ਕੋਈ ਸਾਇੰਸ ਕਲਾਸਿਸ ਦੀ?
ਦੇਖੋ, ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਅਗਲੇ ਸਾਲ, ਜੇ ਸਤਿਗੁਰ ਨੇ ਕਿਰਪਾ ਕੀਤੀ, ਕਿਉਂਕਿ ਹੁਣ ਪ੍ਰੋਫੈਸ਼ਨਲ ਜਿਹੜੇ ਆ ਉਹਨਾਂ ਕੋਰਸਿਸ ਦੀ ਪ੍ਰੋਜੈਕਸ਼ਨ ਆ ਵੱਧ, ਕਿਉਂਕਿ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਵੇਲੇ ਤਾਂ ਬਹੁਤ ਵੱਡੀ ਉਪਲਬਧੀ ਸੀ ਤੇ ਇਸ ਵੇਲੇ ਛੋਟੀ ਉਪਲਬਧੀ ਹੈ, ਪਰ ਫਿਰ ਵੀ ਸਮੇਂ ਦੀ ਨਜ਼ਾਕਤ ਨੂੰ ਜੇ ਕੋਈ ਇੱਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਜ਼ਰੂਰ ਲਾਂਚ ਕਰਾਂਗੇ, ਕੋਈ ਦਿੱਕਤ ਨਹੀਂ।
ਹੂੰ ਜੀ ਜੀ ਬਿਲਕੁਲ।
ਰਾਜ ਰਾਜੋਆਣਾ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ?
ਮੈਂ ਸਮਾਂ ਮੰਗਿਆ, ਪਰਸੋਂ ਚਿੱਠੀ ਲਿਖੀ ਆ ਡੀਜੀਪੀ ਜੇਲ੍ਹ ਨੂੰ ਕਿ ਉਹ ਮੁਲਾਕਾਤ ਲਈ ਸਮਾਂ ਦੇਣ। ਹੁਣ ਜਦੋਂ ਮਿਲੂਗਾ ਸਮਾਂ ਫਿਰ ਜਾਵਾਂਗੇ।
ਇੱਕ ਸਰਕਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਵੀ ਬਾਰ-ਬਾਰ ਜਿਹੜਾ ਹੜ੍ਹਾਂ ਪੀੜਤਾਂ ਨੂੰ ਪੈਸਾ ਵਾ ਜਿਹੜਾ ਐਸਜੀਪੀਸੀ ਵੱਲੋਂ ਦਿੱਤਾ ਜਾ ਰਿਹਾ ਮੁਲਕ ਚੋਂ, ਬਾਦਲ ਸਾਹਿਬ ਵੱਲੋਂ।
ਕੋਰਾ ਝੂਠ ਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।